ਸਿੰਘ ਹੈ ਜੀ, ਮੈਂ ਹਰੀਪੁਰ ਝੁੰਗੀਆਂ ਦਾ ਰਹਿਣ ਵਾਲਾ ਜੀ।
ਹਾਂ ਹਾਂ।
ਅਸੀਂ ਫਤਿਹਗੜ੍ਹ ਸਾਹਿਬ ਤੋਂ ਹੀ ਮੱਥਾ ਟੇਕ ਕੇ ਆ ਰਹੇ ਸੀ ਜੀ। ਉਹਨਾਂ ਉੱਥੇ ਜੀ ਨਾਕਾ ਲੱਗਿਆ ਹੋਇਆ ਸੀ ਬਹਾਦਰਗੜ੍ਹ ਜੀ।
ਅੱਛਾ ਜੀ।
ਉਹਨਾਂ ਨੇ ਸਾਨੂੰ ਰੋਕਿਆ ਜੀ।
ਹੂੰ।
ਰੋਕ ਕੇ ਜੀ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਜੀ, ਠੀਕ ਹੈ ਨਾ ਜੀ। ਉਹਨਾਂ ਨੇ ਇਹਨਾਂ ਇਹਨਾਂ ਨੂੰ ਇਹਨਾਂ ਨੂੰ ਗਰਦਨ ਤੋਂ ਫੜ ਕੇ ਜੀ ਅੰਦਰ ਲੈ ਗਏ ਜੀ। ਇਹਨਾਂ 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 ਦਾ ਰਿਮਾਂਡ ਉਤਾਰਿਆ ਜੀ।
ਹਾਂ
ਫਿਰ ਉਹ ਉਹ ਕਹਿਣ ਲੱਗੇ ਜੀ ਵੀ ਇੱਕ ਇੱਕ ਮੁੰਡਾ ਭੱਜ ਗਿਆ ਜੀ, ਸ਼ਾਇਦ ਉਹ ਮੇਰੇ ਪਿੱਛੇ ਵੀ ਆਏ ਜੀ। ਮੈਂ ਉੱਧਰ ਨੂੰ ਭੱਜ ਗਈ, ਆਪਣੇ ਘਰੇ ਵਗ ਗਈ, ਇਹਨਾਂ ਨੂੰ ਦੱਸਿਆ ਜੀ। ਫਿਰ ਇਹ ਗਏ ਗਏ ਜੀ, ਫਿਰ ਛੱਡੇ ਜੀ ਇਹਨਾਂ ਨੂੰ।
ਹਾਂ। ਅੱਛਾ, ਕੁੱਟਿਆ ਕਿੰਨਾ ਕਿੰਨਾ ਕੁੱਟਿਆ ਤੁਹਾਡੇ ਨਾਲ?
ਹਾਂ ਜੀ। ਇਹਨਾਂ ਨੇ ਬਹੁਤ ਕੁੱਟੇ ਜੀ, ਇਹਨਾਂ ਦਾ ਕਰੰਟ ਲਾਇਆ ਜੀ, ਤਿੰਨ ਤਿੰਨ ਬੰਦੇ ਨੇ ਕੁੱਟੇ ਜੀ ਇਹ।
ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀਗੀ?
ਹਾਂ ਜੀ, ਬਹੁਤ ਸ਼ਰਾਬ ਪੀਤੀ ਹੋਈ ਸੀ ਜੀ, ਬਾਹਰ ਵੀ ਪੀਤੀ ਹੋਈ।
ਕੀ ਕਾਰਨ ਕੀ ਕਾਰਨ ਤੋਂ ਕੁੱਟਦੇ ਸੀ ਤੁਹਾਨੂੰ, ਕੀ ਕਹਿੰਦੇ?
ਪਤਾ ਨਹੀਂ, ਕਹਿੰਦੇ ਜੀ ਤੁਸੀਂ ਚੋਰੀ ਡਕੈਤੀ ਕਰਦੇ ਹੋ ਜੀ, ਤਾਂ ਕਰਕੇ ਕੁੱਟੇ ਜੀ ਉਹਨਾਂ ਨੇ ਜੀ।
ਅੱਛਾ ਅੱਛਾ।
ਮੈਂ ਡਰ ਕੇ ਭੱਜ ਗਈ ਉੱਥੋਂ ਜੀ, ਵੀ ਮੈਨੂੰ ਵੀ ਕੁੱਟਣਗੇ ਜੀ।
ਅੱਛਾ। ਅੱਛਾ।
ਮੈਂ ਘਰੇ ਦੱਸਤਾ ਜੀ।
ਅੱਛਾ।
ਫਿਰ ਇਹ ਇਹ ਗਏ ਜੀ ਉੱਥੋਂ ਜੀ, ਠੀਕ ਹੈ ਜੀ। ਫਿਰ ਇਹਨਾਂ ਨੂੰ ਛੁਡਾ ਕੇ ਲਿਆਏ ਜੀ।
ਤੁਸੀਂ ਫਿਰ ਮੱਥਾ ਟੇਕਣ ਗਏ ਸੀ ਫਤਿਹਗੜ੍ਹ ਸਾਹਿਬ?
ਹਾਂ ਜੀ, ਫਤਿਹਗੜ੍ਹ ਸਾਹਿਬ ਮੱਥਾ ਟੇਕਣ ਗਏ ਸੀ ਜੀ।
ਅੱਛਾ, ਠੀਕ ਆ।
ਹਾਂ ਜੀ।
ਕੀ ਨਾਮ ਆ ਜੀ ਤੁਹਾਡਾ ਬਾਈ ਜੀ?
ਮੈਂ ਰਣਜੀਤ ਸਿੰਘ ਜੀ, ਪਿੰਡ ਹਰੀਪੁਰ ਝੁੰਗੀਆਂ।
ਕੀ ਕਾਰਨ ਹੋਇਆ, ਕੀ ਗੱਲ ਹੋਈ ਸੀਗੀ ਇਹ?
ਅਸੀਂ ਨਾ ਜੀ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀਗੇ।
ਅੱਛਾ ਜੀ।
ਉੱਥੇ ਬਹਾਦਰਗੜ੍ਹ ਪੁਲ ਦੇ ਥੱਲੇ ਸਾਡੀ ਗੱਡੀ ਰੋਕੀ ਗਈ, ਚੌਂਕੀ ਵਾਲਿਆਂ ਨੇ ਨਾਕਾ ਲਾ ਰੱਖਿਆ ਸੀਗਾ।
ਅੱਛਾ।
ਉਹਨਾਂ ਨੇ ਗੱਡੀ ਦੀ ਚੈਕਿੰਗ ਕੀਤੀ ਅਤੇ ਸਾਥੋਂ ਕਾਗਜ਼ ਪੁੱਛੇ ਗਏ ਜੀ।
ਅੱਛਾ।
ਅਸੀਂ ਕਿਹਾ ਕਾਗਜ਼ ਘਰੇ ਪਏ ਆ ਜੀ ਗੱਡੀ ਦੇ, ਅਸੀਂ ਲਿਆ ਕੇ ਦੇ ਦਿੰਦੇ ਹਾਂ ਜੀ।
ਅੱਛਾ।
ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਜੀ। ਉਹਨਾਂ ਨੇ ਸਾਡੇ ਫੋਨ ਖੋਹ ਲਏ, ਸਾਨੂੰ ਅੰਦਰ ਲੈ ਗਏ ਜੀ।
ਅੱਛਾ। ਅੱਛਾ।
ਅੰਦਰ ਲੈ ਕੇ ਸਾਥੋਂ ਪੈਸਿਆਂ ਦੀ ਮੰਗ ਕੀਤੀ ਗਈ ਜੀ।
ਅੱਛਾ।
ਅਤੇ ਸਾਡੇ ਜਿਹੜੇ ਪੈਸੇ ਸੀਗੇ ਉਹਨਾਂ ਨੇ ਖੋਹ ਲਏ, ਫੋਨ ਵੀ ਖੋਹ ਲਏ ਜੀ।
ਅੱਛਾ।
ਅਤੇ ਸਾਨੂੰ ਉਦੋਂ ਹੀ ਰਿਮਾਂਡ 'ਤੇ ਲੈ ਲਿਆ ਜੀ।
ਅੱਛਾ।
ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਜੀ। ਉਹਨਾਂ ਨੇ ਮੇਰੇ ਦਸ ਹਜ਼ਾਰ ਦੋ ਸੌ ਸੱਤਰ ਰੁਪਏ ਸੀਗੇ, ਉਹ ਵੀ ਰੱਖ ਲਏ ਅਤੇ ਫੋਨ ਖੋਹ ਲਏ, ਜ਼ਬਤ ਕਰ ਲਏ।
ਅੱਛਾ। ਅੱਛਾ।
ਅਤੇ ਉਹਨਾਂ ਨੇ ਰਿਮਾਂਡ 'ਤੇ ਲਿਆ, ਉਹਨਾਂ ਨੇ ਘਰੇ ਫੋਨ ਵੀ ਨਹੀਂ ਕੀਤਾ।
ਅੱਛਾ।
ਫਿਰ ਬਾਅਦ 'ਚ ਉਹਨਾਂ ਨੂੰ ਘਰਦਿਆਂ ਨੂੰ ਪਤਾ ਲੱਗਿਆ ਜੀ, ਉਹ ਆਏ ਸਾਨੂੰ ਛਡਾਉਣ ਲਈ।
ਅੱਛਾ।
ਅਤੇ ਉਹਨਾਂ ਨੇ ਉਹਨਾਂ ਨਾਲ ਵੀ ਉਹਨਾਂ ਨੂੰ ਬਾਹਰ ਹੀ ਬਿਠਾ ਕੇ ਰੱਖਿਆ ਅਤੇ ਬਾਅਦ 'ਚ ਆਉਣ ਦਿੱਤਾ ਅੰਦਰ ਹੀ।
ਅੱਛਾ। ਅੱਛਾ, ਘਰਦਿਆਂ ਨੂੰ ਫੋਨ ਕੀਤਾ ਸੀ ਫਿਰ ਉਹਨਾਂ ਨੇ ਬੁਲਾਉਣ ਲਈ?
ਬਾਅਦ 'ਚ ਕੀਤਾ ਜੀ, ਕੁੱਟਮਾਰ ਤੋਂ ਬਾਅਦ।
ਅੱਛਾ।
ਹਾਂਜੀ।
ਕੁੱਟਿਆ ਕਿਹੜੀ ਗੱਲ ਤੋਂ, ਕੀ ਕਾਰਨ ਦੱਸਿਆ ਉਹਨਾਂ ਨੇ?
ਉਹ ਕਹਿੰਦੇ ਵੀ ਰਸਤਿਆਂ 'ਚ ਚੋਰੀ ਠੱਗੀ ਹੋ ਰਹੀ ਹੈ। ਅਸੀਂ ਸਰਹੰਦ ਤੋਂ ਇੱਕੋ ਖੰਡਾ ਜਿਹਾ ਲਿਆਏ ਸੀਗੇ ਜੀ ਅਤੇ ਇੱਕ ਡੰਡਾ ਸੀਗਾ।
ਅੱਛਾ।
ਉਹ ਕਹਿੰਦੇ ਤੁਸੀਂ ਲੁੱਟ ਮਾਰ ਕਰਕੇ ਆਏ ਹੋ ਬਾਹਰ ਹੀ।
ਅੱਛਾ।
ਅਤੇ ਉਹ ਸਾਨੂੰ ਕੁੱਟਣ ਲੱਗ ਗਏ। ਉਹ ਕਹਿੰਦੇ ਵੀ ਤੁਸੀਂ ਮੰਨੋ ਵੀ ਤੁ ਤੁਸੀਂ ਤੁਹਾਨੇ ਚੋਰੀ ਕੀਤੀ ਹੈ।
ਅੱਛਾ।
ਹੁਣ ਉਹ ਕੁੱਟੀ ਗਏ ਜਦੋਂ ਤੱਕ ਅਸੀਂ ਮੰਨੇ ਨਹੀਂ ਹੈਗੇ।
ਫਿਰ ਤੁਸੀਂ ਮੰਨੇ ਚੋਰੀ ਕੋਈ?
ਅਸੀਂ ਕੀਤੀ ਹੀ ਨਹੀਂ ਜੀ ਹੈਗੀ ਚੋਰੀ। ਉਹ ਕੁੱਟੀ ਗਏ ਜੀ।
ਅੱਛਾ।
ਉਹ ਤਾਂ ਘਰ ਦੇ ਆ ਗਏ, ਉਹਨਾਂ ਨੇ ਤਾਂ ਛੱਡਿਆ ਜੀ ਸਾਨੂੰ ਕੁੱਟਣ ਤੋਂ।
ਅੱਛਾ।
ਅਤੇ ਸਾਨੂੰ ਕਹਿੰਦੇ ਵੀ ਗੱਡੀ ਵੀ ਤਾਂ ਛੱਡਾਂਗੇ ਵੀ ਪੰਜਾਹ ਹਜ਼ਾਰ ਦਿਓ, ਗੱਡੀ ਲੈ ਜਾਓ ਅਤੇ ਆਪ ਵੀ ਤੁਹਾਨੂੰ ਛੱਡ ਦਾਂਗੇ।
ਅੱਛਾ।
ਹਾਂਜੀ।
ਫਿਰ ਦੂਸਰੇ ਮੁੰਡੇ ਕੀ ਕੀ ਕੰਮ ਕੰਮ ਕੀ ਕਰਦੇ ਤੁਸੀਂ ਬਾਈ ਤੁਸੀਂ?
ਮੈਂ ਜੀ ਦਿਹਾੜੀ ਕਰਦਾ ਜੀ, ਮੇਰੇ ਡੈਡੀ ਨਾਲ ਹੀ ਕੰਮ 'ਤੇ ਜਾਂਦਾ।
ਅੱਛਾ।
ਹਾਂਜੀ।
ਦੂਸਰੇ ਮੁੰਡੇ ਵੀ?
ਉਹ ਫੈਕਟਰੀ 'ਚ ਲੱਗ ਰਹੇ ਆ ਜੀ।
ਅੱਛਾ, ਫਤਿਹਗੜ੍ਹ ਸਾਹਿਬ ਕੀ ਕਰਨ ਗਏ ਸੀ ਤੁਸੀਂ?
ਮੱਥਾ ਟੇਕਣ ਗਏ ਸੀਗੇ ਜੀ, ਐਤਵਾਰ ਦਾ ਦਿਨ ਸੀਗਾ ਜੀ। ਹਾਂ ਹਾਂਜੀ, ਪਰਸੋਂ ਜੀ।
ਅੱਛਾ, ਪਰਸੋਂ ਦਾ ਦਿਨ ਸੀ ਮਤਲਬ ਕਿ ਹਾਂ। ਸਵੇਰੇ ਗਏ, ਸ਼ਾਮ ਨੂੰ ਵਾਪਸ ਆਏ ਸੀ? ਕਿੰਨੇ ਕੁ ਵਜੇ ਤੱਕ?
ਸਾਢੇ ਚਾਰ ਕੁ ਵਜੇ ਦੀ ਗੱਲ ਹੈ ਜੀ ਇਹ।
ਅੱਛਾ।
ਹਾਂਜੀ।
ਤੁਸੀਂ ਉਹਨੂੰ ਬੇਨਤੀ ਨਹੀਂ ਕੀਤੀ ਉਹਨਾਂ ਨੂੰ ਵੀ ਤੁਸੀਂ ਕਾਗਜ਼ ਚੈੱਕ ਕਰੋ ਜਾਂ ਸਾਡੀ ਗੱਡੀ?
ਬਹੁਤ ਮਿੰਨਤਾਂ ਕੀਤੀਆਂ ਜੀ ਵੀ ਕਾਗਜ਼ ਮੰਗਾ ਦਿੰਦੇ ਜੀ ਘਰੋਂ।
ਅੱਛਾ।
ਉਹਨਾਂ ਨੇ ਦਾਰੂ ਪੀ ਰੱਖੀ ਸੀਗੀ ਜੀ।
ਅੱਛਾ।
ਉਸ ਮੇਰੀ ਪਿੱਠ 'ਤੇ ਬੈਠ ਕੇ ਤਿੰਨ ਜਣੇ ਜੀ, ਉਹਨਾਂ ਨੇ ਸਾਡੇ ਪੈਰਾਂ 'ਤੇ ਡੰਡੇ ਮਾਰੇ ਜੀ, ਸਿਰ 'ਚ ਮੁੱਕੇ ਮਾਰੇ ਜੀ, ਢੂਹੀ 'ਚ ਡੰਡੇ ਮਾਰੇ, ਕਰੰਟ ਵੀ ਲਾਇਆ ਜੀ ਸਾਡੇ।
ਅੱਛਾ। ਅੱਛਾ।
ਹਾਂਜੀ, ਬਹੁਤ ਬੇਰਹਿਮੀ ਨਾਲ ਕੁੱਟਿਆ ਜੀ ਉਹਨਾਂ ਨੇ ਸਾਨੂੰ ਚਾਰਾਂ ਨੂੰ।
ਅਤੇ ਅੱਛਾ ਅੱਛਾ।
ਸਾਡੇ ਫੋਨ ਖੋਹ ਲਏ ਜੀ।
ਅੱਛਾ।
ਹਾਂਜੀ।
ਅਤੇ ਫਿਰ ਹੋਰ ਕੀ ਮਤਲਬ ਕਿ ਹੋਇਆ? ਤੁਸੀਂ ਕੋਈ ਲਿਖਾਈ ਰਿਪੋਰਟ ਹੁਣ ਲਿਖਾਈ ਆ ਕੋਈ?
ਹੁਣ ਅਸੀਂ ਇੱਥੇ ਭਰਤੀ ਹੋ ਗਏ, ਸਾਡੇ ਸੱਟਾਂ ਬਹੁਤ ਲੱਗੀਆਂ ਜੀ, ਸਿਰ 'ਚ ਹੀ ਦਰਦ ਸੀਗਾ ਜੀ, ਚੱਕਰ ਆਏ, ਸਾਨੂੰ ਬੇਹੋਸ਼ ਕਰਤਾ ਜੀ, ਪਾਣੀ ਗੇਰ ਗੇਰ ਕੇ ਕੁੱਟ ਰਹੇ ਸੀਗੇ ਜੀ ਹੋਸ਼ 'ਚ ਲਿਆ ਕੇ।
ਅੱਛਾ। ਅੱਛਾ।
ਹਾਂਜੀ।
ਅਤੇ ਕੋਈ ਨਾਮ ਯਾਦ ਆ ਤੁਹਾਨੂੰ ਕੋਈ ਉਹਨਾਂ ਦਾ, ਪੁਲਿਸ ਵਾਲਿਆਂ ਦਾ, ਕੌਣ ਕੌਣ ਸੀਗੇ?
ਇੱਕ ਮੁਨਸ਼ੀ ਸੀਗਾ ਜੀ ਜਿਹਨੇ ਕੁੱਟਿਆ ਸੀ, ਗੁਰਜੰਟ ਸਿੰਘ ਸੀਗਾ ਜੀ, ਅਤੇ ਇੱਕ ਐਸ ਆਈ ਸੀਗਾ ਸ਼ਾਇਦ ਉਹ ਗੁਰਦੀਪ ਸਿੰਘ ਹੈ ਜੀ, ਅਤੇ ਜਿਹੜਾ ਚਾਹ ਬਣਾਉਂਦਾ ਉੱਥੇ ਉਹਨੇ ਵੀ ਸਾਨੂੰ ਕੁੱਟਿਆ ਜੀ, ਨਾਲ ਦੇ ਮੁਲਾਜ਼ਮਾਂ ਨੇ ਵੀ ਕੁੱਟਿਆ ਸਾਨੂੰ ਜੀ।
ਅੱਛਾ। ਅੱਛਾ। ਅੱਛਾ ਅੱਛਾ ਅੱਛਾ।
ਹਾਂਜੀ।
ਅਤੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ? ਪੈਰ 'ਤੇ ਲੱਗੀਆਂ ਨੇ?
ਮੇਰੇ ਸਿਰ 'ਚ ਜੀ ਸਾਰਾ ਸਿਰ ਸੁੱਜਿਆ ਹੋਇਆ ਜੀ, ਅਤੇ ਗਰਦਨ 'ਤੇ ਵੀ ਮੁੱਕੇ ਮਾਰੇ ਜੀ, ਪਿੱਠ 'ਤੇ ਨੀਲ ਪਏ ਹੋਏ ਆ ਡੰਡਿਆਂ ਦੇ, ਅਤੇ ਪੈਰ ਕੁੱਟੇ ਜੀ, ਅਤੇ ਕਰੰਟ ਵੀ ਲਾਇਆ ਲੱਤਾਂ 'ਚ ਜੀ।
ਅੱਛਾ। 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 ਅੱਛਾ ਅੱਛਾ ਅੱਛਾ।
ਹਾਂਜੀ।
ਕੌਣ ਲੈ ਕੇ ਆਇਆ ਸੀ ਫਿਰ ਤੁਹਾਨੂੰ? ਤੁਹਾਡੇ ਡੈਡੀ ਗਏ ਸੀਗੇ?
ਹਾਂਜੀ, ਪਿੰਡ ਦੇ ਬੰਦੇ ਗਏ ਸੀਗੇ, ਡੈਡੀ ਗਏ ਸੀਗੇ ਜੀ, ਫਿਰ ਆਏ ਸੀਗੇ ਲੈ ਕੇ।
ਅੱਛਾ। ਸਾਰੇ ਮੁੰਡਿਆਂ ਨੂੰ ਛੁਡਾ ਕੇ ਲੈ ਗਏ ਉਹ, ਹੈਂ?
ਹਾਂਜੀ।
ਹੋਰ ਦੂਜਿਆਂ ਦੇ ਵੀ ਮਾਂ ਬਾਪ ਆਏ ਸੀਗੇ?
ਹਾਂਜੀ, ਸਾਰਿਆਂ ਦੇ ਮਾਂ ਬਾਪ ਆਏ ਸੀ।
ਉਹਨਾਂ ਨੂੰ ਵੀ ਇੱਦਾਂ ਹੀ ਕੁੱਟਿਆ?
ਸਾਰਿਆਂ ਨੂੰ ਐਵੇਂ ਹੀ ਕੁੱਟਿਆ ਜੀ।
ਅੱਛਾ ਅੱਛਾ। ਉਹ ਕਿੱਥੇ ਨੇ ਹੁਣ?
ਮੈਂ ਉਹ ਆਪਣੇ ਘਰੇ ਹੀ ਪ੍ਰਾਈਵੇਟ ਇਲਾਜ ਕਰਾ ਰਹੇ ਆ ਜੀ।
ਅੱਛਾ ਅੱਛਾ।
ਹਾਂਜੀ, ਘਰੇ ਆ ਉਹ ਆਪਣੇ ਹੁਣ।
ਹੁਣ ਕੀ ਚਾਹੁੰਦੇ ਹੋ ਤੁਸੀਂ ਫਿਰ?
ਸਾਨੂੰ ਇਨਸਾਫ ਮਿਲੇ ਸਰ।
ਅੱਛਾ, ਕਿੱਦਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ, ਕੀ ਹੋਣੀ ਚਾਹੀਦੀ?
ਉਹਨਾਂ ਨੇ ਨਜਾਇਜ਼ ਕੁੱਟਿਆ ਜੀ ਸਾਨੂੰ, ਸਾਡੀ ਕੋਈ ਗਲਤੀ ਵੀ ਨਹੀਂ ਸੀਗੀ।
ਅੱਛਾ।
ਹਾਂਜੀ, ਉਹ ਤਾਂ ਜੀ ਅਸੀਂ ਸੇਫਟੀ ਵਾਸਤੇ ਰੱਖੇ ਲੈ ਕੇ ਆਏ ਸੀਗੇ ਸਮਾਨ ਘਰੇ ਵਾਸਤੇ।
ਅੱਛਾ।
ਉਹ ਕਹਿੰਦੇ ਤੁਸੀਂ ਚੋਰ ਹੋ, ਠੱਗ ਹੋ, ਜਦ ਕਿ ਉਹਨਾਂ ਕੋਲ ਕੋਈ ਸਬੂਤ ਨਹੀਂ ਸੀਗਾ ਸਾਡੇ ਖਿਲਾਫ।
ਅੱਛਾ ਅੱਛਾ।
ਹਾਂਜੀ।
ਫਿਰ ਤੁਹਾਨੂੰ ਛੱਡਤਾ ਜਦੋਂ ਮਾਂ ਬਾਪ ਤੁਹਾਡੇ ਆ ਗਏ, ਹੈਂ?
ਹਾਂਜੀ, ਫਿਰ ਛੱਡਤਾ ਸਾਨੂੰ।
ਅੱਛਾ ਅੱਛਾ। ਪੈਸੇ ਦੀ ਮੰਗ ਕੀਤੀ ਤੁਹਾਡੇ ਤੋਂ?
ਹਾਂਜੀ, ਕਹਿੰਦੇ ਪੰਜਾਹ ਹਜ਼ਾਰ ਦੇ ਦਿਓ, ਗੱਡੀ ਲੈ ਜਾਓ, ਤੁਹਾਨੂੰ ਛੱਡ ਦਿੰਦੇ ਹਾਂ, ਨਹੀਂ ਤਾਂ ਥਾਣੇ 'ਚ ਹੀ ਖੜ੍ਹੀ ਆ ਜੀ ਗੱਡੀ।
ਹੁਣ ਗੱਡੀ ਕਿੱਥੇ ਆ? ਅੱਛਾ ਅੱਛਾ।
ਗੱਡੀ ਦੇ ਕਾਗਜ਼ ਸਾਰੇ ਆਪਣੇ ਕੋਲ ਆ ਜੀ, ਕਹਿੰਦੇ ਚੋਰੀ ਦੀ ਗੱਡੀ ਆ ਇਹ।
ਮੁਲਾਜ਼ਮਾਂ ਨੂੰ ਪਛਾਣਦੇ ਹੋ ਤੁਸੀਂ?
ਹਾਂਜੀ, ਸਾਰਿਆਂ ਦੀ ਪਛਾਣ ਆ ਸਾਨੂੰ ਜੀ।
ਅੱਛਾ ਅੱਛਾ ਅੱਛਾ। ਚਲੋ ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਚੰਨਾ ਸਿੰਘ ਨਾਮ ਜੀ, ਪਿੰਡ ਹਰੀਪੁਰ ਝੁੰਗੀਆਂ ਜੀ।
ਕਿਹੜਾ ਪਿੰਡ ਹੈ ਜੀ? ਅੱਛਾ, ਇਹ ਮੁੰਡੇ ਦਾ ਤੁਹਾਡਾ ਇਹ ਮ- ਜਿਵੇਂ ਇਹ ਬੇਟਾ ਤੁਹਾਡਾ ਇਲਜ਼ਾਮ ਲਾ ਰਿਹਾ, ਤੁਸੀਂ ਲੈ ਕੇ ਆਏ ਸੀ ਇਹਨੂੰ ਉੱਥੋਂ, ਹਨਾ?
ਹਾਂ ਜੀ।
ਕੀ ਕਰ ਕੀ ਗੱਲ ਹੋਈ ਸੀਗੀ?
ਮੈਂ ਜੀ ਫਤਿਹਗੜ੍ਹ ਸਾਹਿਬ ਗਏ ਤੇ ਜੀ, ਉਹ ਆਪਣਾ ਮੱਥਾ ਟੇਕਣ ਗਏ ਜੀ ਫਤਿਹਗੜ੍ਹ ਸਾਹਿਬ, ਅਤੇ ਆਪਣਾ ਨੇ ਆਉਂਦੇ ਵੀ ਨਾ ਜੀ ਉਰੇ ਬਹਾਦਰਗੜ੍ਹ ਨਾਕਾ ਲੱਗ ਰਿਹਾ ਤਾ ਜੀ, ਸਾਢੇ ਚਾਰ ਕੁ ਵਜੇ ਦੀ ਗੱਲ ਆ ਜੀ।
ਅੱਛਾ। ਅੱਛਾ ਜੀ। ਹਾਂ। ਅੱਛਾ। ਅੱਛਾ।
ਅਤੇ ਨਾ ਮੇਰਾ ਫੋਨ ਗਿਆ, ਮੈਂ ਇਹਨਾਂ ਨੂੰ ਫਿਰ ਆਇਆ ਜੀ ਉਰੇ।
ਹੂੰ ਹੂੰ।
ਇਹਨਾਂ ਨੇ ਜੀ ਇੱਕ ਦੋ ਡੰਡਾ ਜਿਹਾ ਰੱਖਿਆ ਵਾ ਤਾ ਉਸਮਾ, ਇੱਕ ਥੋੜ੍ਹਾ ਜਿਹਾ ਚਾਕੂ ਜਿਹਾ ਮੁੰਡਾ ਉਹ ਲਿਆਇਆ, ਆਪਣੇ ਘਰ ਵਾਸਤੇ ਲਿਆਇਆ ਜੀ, ਆਪਣੀ ਸੇਫਟੀ ਵਾਸਤੇ ਰੱਖ ਲਿਆ ਵੀ ਗੱਡੀ ਦੇ ਵਿੱਚ ਰਾ ਵਾਰਦਾਤਾਂ ਬਹੁਤ ਹੁੰਦੀਆਂ ਜੀ, ਵੀ ਸੇਫਟੀ ਵਾਸਤੇ ਲਿਆਂਦਾ ਤਾ ਸਰ ਜੀ।
ਅੱਛਾ। ਅੱਛਾ। ਅੱਛਾ।
ਇਹਨਾਂ ਨੇ ਮੁੰ- ਇਹਨਾਂ ਨੇ ਕੁਛ ਨਹੀਂ ਸੁਣਿਆ, ਦਾਰੂ ਪੀਤੀ ਵੀ ਦੀ।
ਅੱਛਾ।
ਇਹਨਾਂ ਨੇ ਪੁੱਛਿਆ ਵੀ ਹਰਿਆਣਾ ਨੰਬਰ ਗੱਡੀ ਲੈ ਰਹੇ ਤੁਸੀਂ, ਵੀ ਨਾ ਕਾਗਜ਼ ਨਾ ਕੁਛ।
ਹਾਂ।
ਮੁੰਡਾ ਸਾਡਾ ਕਹਿਣ ਲੱਗਾ ਵੀ ਮੈਂ ਘਰ ਦੇ ਲੈਣ ਦਿਆਂ ਜੀ, ਸਾਨੂੰ ਛੱਡਿਆ ਜਾ, ਵੀ ਸਾਡਾ ਚਾਰ ਕਿਲੋਮੀਟਰ ਘਰ ਆ ਜੀ।
ਅੱਛਾ। ਅੱਛਾ।
ਇਹ ਨਹੀਂ ਮੰਨਿਆ, ਇਹਨੂੰ ਅੰਦਰ ਕੁੱਟਦੇ ਹੀ ਲੈ ਗਏ।
ਹੂੰ।
ਕੁੱਟਦੇ ਹੀ ਲੈ ਗਏ ਜੀ। ਕਹਿੰਦੇ ਵੀ ਇਹਨਾਂ ਨੂੰ ਰਾ- ਭੌਰਾ ਜੀ ਤਲਾ ਬੇਸਮੈਂਟ ਬਣਾਈ ਵੀ ਆ, ਉਹਦੇ ਉੱਪਰ ਕੈਮਰੇ ਲੱਗ ਰਹੇ ਵੀ ਇੱਥੇ ਦੇਖ ਲੈਂਗੇ ਕੋਈ।
ਠੀਕ ਹੈ ਜੀ। ਹਾਂ ਹਾਂ।
ਇਹਨਾਂ ਨੇ ਥੱਲੇ ਇਕੱਲੇ ਇਕੱਲੇ ਬੰਦੇ ਨੂੰ ਲੈ ਕੇ ਕੁੱਟਿਆ ਜੀ, ਪਾਥੀਆਂ ਵਰਗੇ ਪੈਰ ਕਰ ਦਿੱਤੇ ਜੀ ਇਹਨਾਂ ਨੂੰ ਕੁੱਟ ਕੇ।
ਅੱਛਾ।
ਚਾਰੇ ਪੰਜ ਬੰਦੇ ਇੰਨੇ ਕੁੱਟੇ ਜੀ, ਤੁਰ ਨਹੀਂ ਪਿਆ ਜੀ। ਰਾਤ ਨੂੰ ਗਿਆਰਾਂ ਵਜੇ ਇਹਨਾਂ ਨੇ ਛੱਡੇ ਜੀ।
ਅੱਛਾ।
ਅਸੀਂ ਲੈ ਕੇ ਆਏ, ਮਾਂ-ਬਾਪ ਬੁਲਾਏ, ਅਸੀਂ ਆਏ ਜੀ, ਇਹਨਾਂ ਨੂੰ ਲੈ ਕੇ ਆਏ ਜੀ। ਫਿਰ ਸੈਂਸ ਨੂੰ ਕਰੇ ਪਿੰਡ ਦਾ ਕੋਈ ਸਰਪੰਚ ਹੋਰ ਮਾਤੜ ਭਾਈਆਂ ਨੂੰ ਲੈ ਕੇ ਆਏ ਜੀ। ਜਦ ਇਹਨਾਂ ਨੇ ਛੱਡੇ, ਮੈਂ ਕਿਹਾ ਜੀ ਸਾਡੀ ਗੱਡੀ ਦੇ ਦਿਓ। ਉਹ ਕਹਿ ਰਿਹਾ ਗੱਡੀ ਦੇਂਗੇ ਜਦ ਪੰਜਾਹ ਹਜ਼ਾਰ ਰੁਪਇਆ ਦਿਓ, ਚੋਰੀ ਦੀ ਗੱਡੀ ਆ, ਕਹਾ ਪੰਜਾਹ ਹਜ਼ਾਰ ਰੁਪਇਆ ਦਿਓ ਤੁਸੀਂ ਵੀ ਫਿਰ ਅਸੀਂ ਗੱਡੀ ਦੇਂਗੇ।
ਅੱਛਾ। ਅੱਛਾ। ਅੱਛਾ।
ਮੈਂ ਕਿਹਾ ਜੀ ਅਸੀਂ ਸਵੇਰੇ ਕਾਗਜ਼ ਲਿਆਣ ਦੇਂਗੇ, ਤੁਹਾਨੂੰ ਕਾਗਜ਼ ਦਿਖਾ ਦੇਂਗੇ।
ਠੀਕ ਹੈ ਜੀ।
ਠੀਕ ਹੈ ਜੀ। ਇਹ ਮੰਨੇ ਨਹੀਂ, ਕਹਿੰਦਾ ਜੇ ਨਹੀਂ ਦੇਂਗੇ ਫਿਰ ਤੁਹਾਡੇ ਤੇ ਪਰਚਾ ਪਾਏਂਗੇ ਜੀ।
ਅੱਛਾ।
ਤੇ ਮੁੰਡਾ ਰਾਤ ਹਨੇਰਾ ਹੋ ਗਿਆ ਜ਼ਿਆਦਾ, ਇਸਕੇ ਪੈਰ ਸੁੱਜੇ ਵੇ ਤੇ ਫਿਰ ਅਸੀਂ ਸਵੇਰੇ ਜਿੰਦਰਾ ਹਸਪਤਾਲ ਲਿਆਂਦਾ ਜੀ ਵੀ ਇਸਦਾ ਇਲਾਜ ਕਰਾਈਏ ਜੀ, ਬਹੁਤਾ ਰੋਟੀ ਪਾਣੀ ਨਹੀਂ ਖਾਈਦਾ ਜੀ। ਤੇ ਅਸੀਂ ਜਿੰਦਰਾ ਚ ਆਏ ਜੀ ਫਿਰ ਇਹਦਾ ਇਲਾਜ ਕਰਾਉਣੇ ਵਾਸਤੇ ਸਰ।
ਪੁਲਿਸ ਵਾਲਿਆਂ ਕੀ ਮਿਲਾ ਇਹਨਾਂ ਨੂੰ ਕੀ ਲਾ- ਇਲਜ਼ਾਮ ਲਾ ਕੀ ਦੱਸਿਆ ਤੁਹਾਨੂੰ ਜਦ ਤੁਸੀਂ ਗਏ ਵੀ ਕੀ ਕਿਹਦੇ ਵਾਸਤੇ ਫੜੇ ਨੇ ਅਸੀਂ?
ਇਹ ਕਹਿੰਦੇ ਜੀ ਇਹਨਾਂ ਦਾ ਹਥਿਆਰ ਆ, ਕਹਿੰਦੇ ਇੱਕ ਉਹ ਡੰਡੇ ਤੇ ਆਪਣੀ ਸੇਫਟੀ ਵਾਸਤੇ ਰੱਖਿਆ ਵਾ ਜੀ, ਇੱਕ ਗਰਾਰੀ ਜੀ ਲਾਈ ਵੀ ਦੀ, ਇੱਕ ਉਹ ਛੋਟਾ ਮੁੰਡਾ ਉਹ ਲਿਆ ਜੀ ਆਪਣਾ ਕਿਰਚ ਜੀ ਲੈ ਰਿਹਾ ਤਾ ਛੋਟੀ ਮੋਟੀ ਜੀ, ਉਹ ਰੱਖੀ ਵੀ ਬਸ।
ਅੱਛਾ। ਅੱਛਾ।
ਬਸ ਇਹਨਾਂ ਪਿੱਛਾ ਕਹਿ ਰਿਹਾ ਵੀ ਤੁਸੀਂ ਤਾਂ ਕੋਈ ਵਾਰਦਾਤ ਕਰਕੇ ਆਏ। ਕੋਈ ਵਾਰਦਾਤ ਨਹੀਂ ਕਰੀ ਜੀ, ਕੋਈ ਨਸ਼ਾ ਪੱਤਾ ਨਹੀਂ ਸਾਡੇ ਮੁੰਡੇ ਖਾਂਦੇ ਜੀ।
ਅੱਛਾ। ਅੱਛਾ।
ਅਸੀਂ ਬਾਬਾ ਭੁਰਾ ਸਿੰਘ ਨੂੰ ਮੰਨਦੇ ਹਾਂ ਜੀ, ਅਸੀਂ ਉੱਥੇ ਜਾਂਦੇ ਹਾਂ। ਸਾਡੇ ਮੁੰਡੇ ਕੋਈ ਵੀ ਕੁਛ ਵੀ ਖਾਧਾ ਨਹੀਂ ਜੀ ਮੁੰਡਿਆਂ ਨੇ ਵੀ ਕੋਈ ਨਸ਼ਾ ਖਾਧਾ ਵਾ ਹੋਵੇ।
ਅੱਛਾ। ਠੀਕ।
ਤੇ ਇਹਨਾਂ ਨੇ ਇੰਨਾ ਕੁੱਟਿਆ ਜੀ, ਦਾਰੂ ਪੀਤੀ ਵੀ ਇਹਨਾਂ ਬੰਦਿਆਂ ਦੀ ਵੀ ਹੱਦ ਦੇ ਵੱਧ ਕੁੱਟਿਆ ਜੀ।
ਅੱਛਾ। ਠੀਕ ਹੈ।
ਮੁੰਡਿਆਂ ਕੋਲ ਖੜ ਵੀ ਨਹੀਂ ਹੋਇਆ ਜੀ, ਚੌਂਕੀ ਦੇ ਖੜ ਵੀ ਨਹੀਂ ਹੋਇਆ ਜੀ, ਇੰਨੇ ਚਾਰੇ ਮੁੰਡਿਆਂ ਦੇ ਪੈਰ ਸਜਾਏ ਵੇ ਨੇ।
ਹੁਣ ਡਾਕਟਰਾਂ ਨੇ ਕੀ ਕੀ ਦੱਸਿਆ ਤੁਹਾਡੇ?
ਡਾਕਟਰ ਨੇ ਜੀ ਹੁਣ ਐਕਸਰੇ ਉਕਸਰੇ ਕਰਾਏ ਆ, ਦਵਾਈ ਇਲਾਜ ਚੱਲ ਰਿਹਾ ਜੀ, ਰਿਪੋਰਟਾਂ ਸਾਰੀਆਂ ਹੋ ਗਈਆਂ, ਇਲਾਜ ਚੱਲ ਰਿਹਾ।
ਅੱਛਾ।
ਹੁਣ ਉਹ ਕੁਆਰੀ ਬਿਆਨ ਲੈਣ ਆਉਣਾ ਤਾਂ ਜੀ ਉਹਨਾਂ ਨੇ, ਉਹ ਵੀ ਨਹੀਂ ਆਏ ਬਹਾਦਰਗੜ੍ਹ ਦੇ।
ਕੀ ਕੀ ਚਾਹੁੰਦੇ ਹੋ ਤੁਸੀਂ ਉੱਥੇ ਰਿਪੋਰਟ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ ਵੀ ਬੱਚੇ ਸਾਡੇ ਕੁੱਟੇ ਕਿਉਂ ਗਏ, ਵੀ ਸਾਡਾ ਜਾਂ ਬੱਚੇ ਵਾ ਕੁਛ ਫੜਿਆ ਹੀ ਨਹੀਂ ਹੈਗੇ ਆ, ਵੀ ਨਜਾਇਜ਼ ਕੁੱਟੇ ਆ, ਵੀ ਕੁਛ ਫੜਿਆ ਵਾ ਹੋਵੇ ਜ਼ਿਆਦਾ ਜਾਂ ਚੋਰੀ ਦੀ ਗੱਡੀ ਹੋਵੇ ਜੀ ਜ਼ਿਆਦਾ।
ਅੱਛਾ। ਹਾਂ।
ਦੱਸੋ ਜੀ, ਕੋਈ ਚੋਰੀ ਨਹੀਂ ਦੀ ਘਰ ਦੀ ਗੱਡੀ ਜੀ।
ਠੀਕ ਆ।
ਕਾਗਜ਼ ਸਾਡੇ ਅਸੀਂ ਸਵੇਰੇ ਲੈ ਕੇ ਆਏ ਵੀ ਅਸੀਂ ਕਾਗਜ਼ 'ਚ ਦੇਖੋ ਜੀ ਤੁਸੀਂ, ਕੋਈ ਚੋਰੀ ਦੀ ਗੱਡੀ ਨਹੀਂ ਹੈਗੀ, ਅਸੀਂ ਨਾ ਅਸੀਂ ਚੋਰ ਨਾ ਕੁਛ।
ਠੀਕ ਹੈ।
ਤੇ ਇਸ ਕਾਰਨ ਸਾਨੂੰ ਕੁੱਟੇ ਹੀ ਬੰਨੇ। ਕਹਿਣ ਲੱਗੇ ਵੀ ਗੱਡੀ ਤਾਂ ਛੱਡेंगे ਵੀ ਸਾਨੂੰ ਪੰਜਾਹ ਹਜ਼ਾਰ ਰੁਪਈਆ ਦਿਓ, ਵੀ ਜਾਂ ਛੱਡੇਂਗੇ ਨਹੀਂ ਸਾਰੇ ਤੇ ਪਰਚਾ ਪਾ ਦੇਣਾ ਸੀ।
ਅੱਛਾ। ਠੀਕ।
ਅਸੀਂ ਉਸ ਤੇ ਡਰਦੇ ਜੀ ਅਸੀਂ ਹਸਪਤਾਲ 'ਚ ਬੈਠੇ ਹਾਂ ਜੀ, ਵੀ ਕੋਈ ਆਇਆ ਨਹੀਂ ਹੈਗਾ ਜੀ ਬਿਆਨ ਲੈਣ ਸਾਡੇ, ਇੱਥੇ ਬੈਠੇ ਹਾਂ ਜੀ।
ਠੀਕ ਹੈ।
ਹਾਂਜੀ, ਮਹਾਰਾਜ ਸਾਹਿਬ ਮਿਲ ਜੇ ਜੀ, ਧੰਨਵਾਦ ਜੀ ਸਾਡਾ ਜੀ।
ਇੰਚਾਰਜ ਸਾਹਿਬ, ਆਹ ਹਰੀਪੁਰ ਝੁੰਗੀਆਂ ਦੇ ਇੱਕ ਵਿਅਕਤੀ ਨੇ, ਰਣਜੀਤ ਸਿੰਘ ਆ, ਉਹਨੇ ਤੁਹਾਡੇ 'ਤੇ ਇਲਜ਼ਾਮ ਲਾਇਆ ਪੰਜਾਬ ਪੁਲਿਸ 'ਤੇ ਵੀ ਸਾਡੇ ਨਾਲ ਕੁੱਟਮਾਰ ਕੀਤੀ, ਸਾਨੂੰ ਕਰੰਟ ਵਗੈਰਾ ਲਾਇਆ। ਕੋਈ ਮਾਮਲਾ ਹੈ ਕੋਈ ਇੱਦਾਂ ਦਾ ਕੀ ਹੈ?
ਨਹੀਂ, ਇੱਦਾਂ ਦਾ ਕੋਈ ਮਾਮਲਾ ਨਹੀਂ ਹੈ। ਕੱਲ੍ਹ ਅਸੀਂ ਨਾਕਾ ਲਾਇਆ ਹੋਇਆ ਸੀਗਾ, ਸ਼ਾਮ ਟਾਈਮ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਨਾਕਾਬੰਦੀ ਹੈ। ਨਾਕਾਬੰਦੀ ਦੇ ਦੌਰਾਨ ਚਲਾਨ ਵੀ ਕਰੀਦੇ ਹੈ। ਉਹਦੇ ਦੌਰਾਨ ਇੱਕ ਐਚ ਆਰ ਛੱਬੀ ਬੀ ਡੀ ਤਰੇਹਠ ਛੱਬੀ ਗੱਡੀ ਰੋਕੀ ਸੀਗੀ। ਉਹ ਜਦੋਂ ਡਿੱਗੀ ਵਗੈਰਾ ਚੈੱਕ ਕੀਤੀ, ਡਿੱਗੀ ਦੇ ਵਿੱਚ ਇੱਕ ਕਿਰਚ ਤੇ ਇੱਕ ਉਹ 'ਚ ਆਪਣੀ ਗ- ਜਿਹੜੀ ਸਾਈਕਲ ਦੀ ਗਰਾਰੀ ਜੀ ਹੁੰਦੀ ਹੈ, ਉਹਨੂੰ ਬਿੰਡਾ ਜਿਹਾ ਲਾ ਕੇ ਕੋਈ ਹਥਿਆਰ ਜਿਹਾ ਬਣਾਇਆ ਸੀਗਾ, ਮਾਰੂ ਹਥਿਆਰ ਜਿਹਾ।
ਠੀਕ ਹੈ।
ਸ਼ੱਕ ਦੇ ਆਧਾਰ ਤੇ ਉਹਨਾਂ ਨੂੰ ਰੋਕਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਰੋਕਣ ਤੋਂ ਬਾਅਦ ਗੱਡੀ ਦੇ ਕੋਈ ਡਾਕੂਮੈਂਟ ਨਹੀਂ ਸੀਗੇ ਉਹਦੇ।
ਠੀਕ ਹੈ ਜੀ।
ਚਲੋ ਮੌਜੇ 'ਚ ਬੰਦੇ ਆ ਗਏ ਕੋਈ ਬਹਾਦਰਗੜ੍ਹ ਦੇ ਵੀ, ਚਲੋ ਉਹਨਾਂ ਦੀ ਤਸੱਲੀ ਤੇ ਫਿਰ ਅਸੀਂ ਉਹਨਾਂ ਨੂੰ ਛੱਡਤਾ ਤੇ ਕੱਲ੍ਹ ਨੂੰ ਗੱਡੀ ਦੇ ਡਾਕੂਮੈਂਟ ਪੇਸ਼ ਕਰਨਗੇ ਤਾਂ ਗੱਡੀ ਅਸੀਂ ਉਹਨਾਂ ਨੂੰ ਦੇ ਦਾਂਗੇ।
ਠੀਕ ਹੈ। ਰਜਿੰਦਰਾ ਹਸਪਤਾਲ 'ਚ ਦਾਖਲ ਆ ਜੀ ਬੰਦਾ ਉਹ ਆਪਣਾ ਹੋਇਆ ਕੀ?
ਉਹਨੇ ਮੈਂ ਡਿਊਟੀ ਅਫਸਰ ਭੇਜਿਆ, ਉਹ ਬਿਆਨ ਲਿਆ ਕੇ ਤੱਥਾਂ ਦੇ ਆਧਾਰ ਤੇ ਸੁਣਾਂਗੇ, ਜੋ ਸੁਣਵਾਈ ਕਰਾਂਗੇ ਬਿਲਕੁਲ।
ਠੀਕ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।